ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ, ਇੱਕ ਲੜਕੀ ਜਿਹੜੀ ਕਿ ਬਹੁਤ ਬੁਰੇ ਤਰੀਕੇ ਨਾਲ ਜਲੀ ਹੁੰਦੀ ਹੈ, ਉਹਨੂੰ ਇੱਕ ਸ਼ਖਸ ਲੈ ਕੇ ਇੱਕ ਹਸਪੀਟਲ ਦੇ ਵਿੱਚ ਪਹੁੰਚਦਾ। ਉੱਥੇ ਜਾ ਕੇ ਉਹਨੂੰ ਐਡਮਿਟ ਕਰਵਾਇਆ ਜਾਂਦਾ। ਐਡਮਿਟ ਕਰਵਾ ਕੇ ਉਹਦੀ ਮਾਂ ਨੂੰ ਫੋਨ ਕੀਤਾ ਜਾਂਦਾ, ਉਹਨਾਂ ਦੀ ਲੜਕੀ ਜਿਹੜੀ ਹੈ ਬਹੁਤ ਬੁਰੇ ਤਰੀਕੇ ਨਾਲ ਜਲ ਚੁੱਕੀ ਹੈ ਤੇ ਮੈਂ ਉਹਨੂੰ ਐਡਮਿਟ ਕਰਵਾ ਦਿੱਤਾ, ਤੁਸੀਂ ਉਹਨੂੰ ਆ ਕੇ ਸੰਭਾਲੋ। ਹੁਣ ਉਹ ਜਿਹੜਾ ਪਰਿਵਾਰ ਹੈ ਉੱਥੇ ਪਹੁੰਚਦਾ। ਉਸ ਤੋਂ ਬਾਅਦ ਐਫ ਆਈ ਆਰ ਕਰਾਈ ਜਾਂਦੀ ਹੈ ਤੇ ਪੁਲਿਸ ਦੀ ਜਦੋਂ ਤਹਿਕੀਕਾਤ ਹੁੰਦੀ ਹੈ, ਫਿਰ ਜਿਹੜਾ ਮਾਮਲਾ ਖੁੱਲਦਾ ਵੀ ਇਹ ਕਤਲ ਸੀ ਜਾਂ ਐਕਸੀਡੈਂਟ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਹਰਿਆਣਾ ਹਰਿਆਣਾ ਦੇ ਰਵਾੜੀ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ ਹੈ। ਪਰਿਵਾਰ ਦੇ ਵਿੱਚ ਉਦੇਸ਼ ਯਾਦਵ, ਉਹਦੀ ਪਤਨੀ ਨਿੱਕੀ ਯਾਦਵ, ਇੱਕ ਇਹਨਾਂ ਦਾ ਛੋਟਾ ਜਿਹਾ ਬੇਟਾ ਹੁੰਦਾ ਤੇ ਉਦੇਸ਼ ਯਾਦਵ ਦੀ ਮਾਂ। ਉਦੇਸ਼ ਯਾਦਵ ਜਿਹੜਾ ਹੁੰਦਾ, ਚੌਧਰੀ ਚਰਨ ਸਿੰਘ ਖੇਤੀਬਾੜੀ ਯੂਨੀਵਰਸਿਟੀ ਹਿਸਾਰ ਦੇ ਵਿੱਚ ਕਲਰਕ ਦੀ ਜੌਬ ਕਰਦਾ ਹੁੰਦਾ। ਇਹਦੀ ਉੱਥੇ ਜੌਬ ਹੁੰਦੀ ਹੈ, ਉੱਥੇ ਵੀ ਇਹਨੂੰ ਕੁਆਟਰ ਮਿਲਿਆ ਹੁੰਦਾ, ਉੱਥੇ ਰਹਿੰਦਾ। ਜਦੋਂ ਛੁੱਟੀਆਂ ਹੁੰਦੀਆਂ ਨੇ ਜਾਂ ਵੀਕਐਂਡ ਤੇ ਆਪਣੇ ਘਰ ਆ ਜਾਂਦਾ। ਇਹ ਸਾਰਾ ਕੁਝ ਚੱਲਦਾ ਹੁੰਦਾ, ਪਰਿਵਾਰ ਦੇ ਵਿੱਚ ਸਭ ਕੁਝ ਸਹੀ ਚੱਲਦਾ ਹੁੰਦਾ। ਤੇ ਚੌਵੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਹੜਾ ਉਦੇਸ਼ ਯਾਦਵ ਹੁੰਦਾ, ਇਹ ਸੋਨੀ ਬਰਨ ਹਸਪੀਟਲ ਦੇ ਵਿੱਚ ਇੱਕ ਲੜਕੀ ਨੂੰ ਲੈ ਕੇ ਪਹੁੰਚਦਾ ਜਿਹੜੀ ਕਿ ਬਹੁਤ ਬੁਰੇ ਤਰੀਕੇ ਦੇ ਨਾਲ ਜਲੀ ਹੁੰਦੀ ਹੈ। ਉਹਨੂੰ ਉੱਥੇ ਜਾ ਕੇ ਐਡਮਿਟ ਕਰਵਾਇਆ ਜਾਂਦਾ। ਐਡਮਿਟ ਕਰਵਾਉਣ ਤੋਂ ਬਾਅਦ ਜਿਹੜੇ ਪੇਪਰ ਵਰਕ ਕਰਨ ਤੋਂ ਬਾਅਦ ਉਸ ਲੜਕੀ ਦੀ ਮਾਂ ਨੂੰ ਫੋਨ ਕੀਤਾ ਜਾਂਦਾ। ਉਹ ਲੜਕੀ ਦਾ ਨਾਮ ਹੁੰਦਾ ਭਾਵਨਾ ਯਾਦਵ ਤੇ ਉਹ ਰਹਿਣ ਵਾਲੀ ਹੁੰਦੀ ਹੈ ਰਾਜਸਥਾਨ ਦੀ। ਕੋਟਪੁਤਲੀ ਦੇ ਅਧੀਨ ਪੈਂਦਾ ਪਿੰਡ ਅਨੰਤਪੁਰਾ। ਅਨੰਤਪੁਰਾ ਦੇ ਵਿੱਚ ਉਹਦੀ ਮਾਂ ਗਾਇਤਰੀ ਨੂੰ ਫੋਨ ਕੀਤਾ ਜਾਂਦਾ, ਜਿਹੜੀ ਕਿ ਸਕੂਲ ਦੇ ਵਿੱਚ ਪ੍ਰਿੰਸੀਪਲ ਹੁੰਦੀ ਹੈ, ਵੀ ਤੁਹਾਡੀ ਜਿਹੜੀ ਲੜਕੀ ਹੈ ਭਾਵਨਾ ਯਾਦਵ, ਉਹ ਬਹੁਤ ਬੁਰੇ ਤਰੀਕੇ ਨਾਲ ਜਲ ਚੁੱਕੀ ਹੈ ਤੇ ਮੈਂ ਉਹਨੂੰ ਹਿਸਾਰ ਦੇ ਇੱਕ ਹਸਪੀਟਲ ਦੇ ਵਿੱਚ ਉੱਥੇ ਐਡਮਿਟ ਕਰਵਾਇਆ ਤੇ ਮੇਰਾ ਨਾਮ ਉਦੇਸ਼ ਯਾਦਵ ਹੈ, ਮੈਂ ਹਿਸਾਰ ਤੋਂ ਬੋਲ ਰਿਹਾ। ਉਹਦੀ ਮਾਂ ਜਿਹੜੀ ਹੁੰਦੀ ਹੈ ਉਹਦੀ ਗੱਲ ਤੇ ਯਕੀਨ ਨਹੀਂ ਕਰਦੀ ਤੇ ਫੋਨ ਜਿਹੜੀ ਉਹ ਸਵਿਚ ਆਫ ਕਰ ਦਿੰਦੀ ਹੈ, ਕਦੀ ਫੋਨ ਕੱਟ ਦਿੰਦੀ ਹੈ। ਉਸ ਤੋਂ ਬਾਅਦ ਉਹ ਆਪਣੀ ਦੂਸਰੀ ਬੇਟੀ ਨੂੰ ਫੋਨ ਕੀਤਾ ਜਾਂਦਾ ਉਹਦੇ ਵੱਲੋਂ, ਜਿਹੜੀ ਕਿ ਦਿੱਲੀ ਦੇ ਵਿੱਚ ਰਹਿ ਕੇ ਪੜ੍ਹਾਈ ਕਰਦੀ ਹੁੰਦੀ ਹੈ। ਜਦੋਂ ਉਹਨੂੰ ਫੋਨ ਕੀਤਾ ਜਾਂਦਾ ਤਾਂ ਉਹ ਤੋਂ ਪੁੱਛਿਆ ਜਾਂਦਾ ਵੀ ਭਾਵਨਾ ਕਿੱਥੇ ਹੈ, ਤਾਂ ਉਹਦਾ ਕਹਿਣਾ ਹੁੰਦਾ ਵੀ ਉਹ ਚਲੀ ਗਈ। ਹੁਣ ਜਦੋਂ ਇਹ ਪਤਾ ਲੱਗਦਾ, ਉਸ ਤੋਂ ਬਾਅਦ ਭਾਵਨਾ ਦਾ ਫੋਨ ਟਰਾਈ ਕੀਤਾ ਜਾਂਦਾ, ਭਾਵਨਾ ਦਾ ਫੋਨ ਸਵਿਚ ਆਫ ਹੁੰਦਾ। ਫਿਰ ਗਾਇਤਰੀ ਵੱਲੋਂ ਉਸੇ ਨੰਬਰ ਤੇ ਦੁਬਾਰਾ ਕਾਲ ਕੀਤੀ ਜਾਂਦੀ ਹੈ ਤੇ ਜਦੋਂ ਦੁਬਾਰਾ ਕਾਲ ਕੀਤੀ ਜਾਂਦੀ ਹੈ, ਹੁਣ ਉਹ ਫੋਨ ਜਦੋਂ ਬੰਦੇ ਕੋਲ ਆਉਂਦਾ ਹੈ, ਉਦੇਸ਼ ਯਾਦਵ ਕੋਲ, ਉਹ ਸਮਝ ਜਾਂਦਾ ਤੇ ਉਹ ਫਿਰ ਫੋਨ ਚੁੱਕਣ ਸਾਰ ਕਹਿੰਦਾ ਵੀ ਨਾ ਤਾਂ ਮੈਂ ਮਜ਼ਾਕ ਕਰ ਰਿਹਾ ਤੇ ਨਾ ਹੀ ਮੈਂ ਝੂਠ ਬੋਲ ਰਿਹਾ, ਮੈਂ ਤੁਹਾਨੂੰ ਬਿਲਕੁਲ ਸੱਚ ਦੱਸ ਰਿਹਾ ਵੀ ਜਿਹੜੀ ਤੁਹਾਡੀ ਬੇਟੀ ਹੈ ਭਾਵਨਾ ਯਾਦਵ, ਉਹ ਸੋਨੀ ਬਰਨ ਹਸਪੀਟਲ ਹਿਸਾਰ ਦੇ ਵਿੱਚ ਐਡਮਿਟ ਹੈ ਤੇ ਤੁਸੀਂ ਉਹਨੂੰ ਆ ਕੇ ਸੰਭਾਲ ਸਕਦੇ ਹੋ। ਇਹ ਸਵੇਰੇ ਅੱਠ ਤੋਂ ਨੌਂ ਵਜੇ ਦੀ ਘਟਨਾ ਹੁੰਦੀ ਹੈ। ਹੁਣ ਉਹਦੀ ਮਾਂ ਹੈਰਾਨ ਹੁੰਦੀ ਹੈ ਵੀ ਉਹਦੀ ਜਿਹੜੀ ਬੇਟੀ ਸੀ ਉਹ ਟੈਸਟ ਦੇਣ ਵਾਸਤੇ ਦਿੱਲੀ ਗਈ ਸੀ, ਦਿੱਲੀ ਉਹ ਆਪਣੀ ਛੋਟੀ ਭੈਣ ਕੋਲ ਰਹਿੰਦੀ ਸੀ ਤੇ ਉਸ ਤੋਂ ਬਾਅਦ ਉਹਨੇ ਵਾਪਸ ਰਾਜਸਥਾਨ ਆਉਣਾ ਸੀ।
ਪਰ ਉਹ ਜਿਹੜੀ ਹੈ ਉਹ ਹਿਸਾਰ ਦੇ ਵਿੱਚ ਜਲੀ ਹੋਈ ਹਾਲਾਤ ਦੇ ਵਿੱਚ ਉੱਥੇ ਕਿਵੇਂ ਪਹੁੰਚੀ, ਇਹ ਸਾਰਾ ਕੁਝ ਦਿਮਾਗ ਦੇ ਵਿੱਚ ਚੱਲਦਾ ਹੁੰਦਾ। ਪਰ ਪਰਿਵਾਰ ਜਿਹੜਾ ਹੁੰਦਾ ਉਸੇ ਵਕਤ ਉਹ ਹਿਸਾਰ ਦਾ ਰੁਖ ਕਰਦਾ ਤੇ ਸੋਨੀ ਬਰਨ ਹਸਪੀਟਲ ਦੇ ਵਿੱਚ ਪਹੁੰਚਦੇ ਨੇ। ਉੱਥੇ ਜਦੋਂ ਜਾ ਕੇ ਪਤਾ ਕੀਤਾ ਜਾਂਦਾ ਤਾਂ ਉਹਨਾਂ ਦੀ ਲੜਕੀ ਵਾਕਈ ਉੱਥੇ ਐਡਮਿਟ ਹੁੰਦੀ ਹੈ, ਉਹਦੀ ਹਾਲਤ ਜਿਹੜੀ ਉਹ ਨਾਜ਼ੁਕ ਹੁੰਦੀ ਹੈ। ਹਾਲਾਂਕਿ ਡਾਕਟਰ ਦਾ ਕਹਿਣਾ ਹੁੰਦਾ ਹੈ ਵੀ ਜਿਹੜੀ ਲੜਕੀ ਦੀ ਹਾਲਤ ਹੈ ਉਹ ਸਟੇਬਲ ਹੈ, ਪਰ ਕਾਫੀ ਹੱਦ ਤੱਕ ਉਹ ਜਲ ਚੁੱਕੀ ਸੀ। ਹੁਣ ਪਰਿਵਾਰ ਦਾ ਇੱਥੇ ਕਹਿਣਾ ਹੁੰਦਾ ਵੀ ਅਸੀਂ ਇਹਨੂੰ ਜੈਪੁਰ ਲੈ ਕੇ ਜਾਣਾ। ਹੁਣ ਇਹਨਾਂ ਦੀ ਜਿੱਦ ਦੇ ਅੱਗੇ ਜਿਹੜੇ ਡਾਕਟਰ ਹੁੰਦੇ ਨੇ ਉੱਥੋਂ ਰੈਫਰ ਕਰ ਦਿੰਦੇ ਨੇ ਤੇ ਪਰਿਵਾਰ ਭਾਵਨਾ ਯਾਦਵ ਨੂੰ ਲੈ ਕੇ ਜੈਪੁਰ ਪਹੁੰਚਦੇ ਨੇ। ਪਰ ਪਰ ਜਿਹੜੀ ਭਾਵਨਾ ਯਾਦਵ ਹੁੰਦੀ ਹੈ ਉਸੇ ਰਾਤ ਜਲਨ ਦੇ ਕਾਰਨ ਉਹਦੀ ਮੌਤ ਹੋ ਜਾਂਦੀ ਹੈ। ਹੁਣ ਉਦੋਂ ਬਾਅਦ ਜਿਹੜੀ ਗਾਇਤਰੀ ਹੁੰਦੀ ਹੈ ਭਾਵਨਾ ਯਾਦਵ ਦੀ ਮਾਂ, ਉਹਦੇ ਵੱਲੋਂ ਇੱਕ ਐਫ ਆਈ ਆਰ ਕਰਾਈ ਜਾਂਦੀ ਹੈ ਜੈਪੁਰ ਦੇ ਵਿੱਚ ਤੇ ਜੈਪੁਰ ਪੁਲਿਸ ਵੱਲੋਂ ਇਤਲਾਹ ਕੀਤੀ ਜਾਂਦੀ ਹੈ ਹਰਿਆਣਾ ਦੀ ਹਿਸਾਰ ਪੁਲਿਸ ਨੂੰ। ਹੁਣ ਹਿਸਾਰ ਪੁਲਿਸ ਕੋਲ ਜਦੋਂ ਇਹ ਮਾਮਲਾ ਹੁੰਦਾ ਤੇ ਮਾਮਲਾ ਹੁੰਦਾ ਇੱਕ ਜਿਹੜੀ ਲੜਕੀ ਹੈ ਉਹਦੇ ਜਲਨ ਦਾ ਤੇ ਉਦੋਂ ਬਾਅਦ ਉਹਦੀ ਮੌਤ ਦਾ। ਫਟਾਫਟ ਜਿਹੜੀ ਪੁਲਿਸ ਹੁੰਦੀ ਹੈ ਉਹ ਉਦੇਸ਼ ਯਾਦਵ ਦਾ ਫੋਨ ਟਰਾਈ ਕਰਦੀ ਹੈ, ਉਹਦਾ ਫੋਨ ਸਵਿਚ ਆਫ ਹੁੰਦਾ। ਫਿਰ ਜਿੱਥੇ ਉਹ ਜੌਬ ਕਰਦਾ ਸੀ ਉੱਥੇ ਜਾ ਕੇ ਪਤਾ ਕੀਤਾ ਜਾਂਦਾ ਹੈ, ਪਰ ਉੱਥੇ ਵੀ ਉਦੇਸ਼ ਯਾਦਵ ਜਿਹੜਾ ਹੁੰਦਾ ਉਹ ਨਹੀਂ ਪਹੁੰਚਦਾ। ਹੁਣ ਪੁਲਿਸ ਨੂੰ ਲੱਗਦਾ ਵੀ ਇਹ ਜਿਹੜਾ ਸਾਰਾ ਮਾਮਲਾ ਹੈ ਇਹ ਉਦੇਸ਼ ਯਾਦਵ ਦਾ ਕੀਤਾ ਕਰਾਇਆ, ਕਿਉਂਕਿ ਫੋਨ ਉਹਦਾ ਸਵਿਚ ਆਫ ਹੁੰਦਾ, ਆਪਣੀ ਨੌਕਰੀ ਵਾਲੀ ਜਗ੍ਹਾ ਤੇ ਵੀ ਨਹੀਂ ਹੁੰਦਾ। ਪੁਲਿਸ ਫਿਰ ਉਹਦੇ ਰਵਾੜੀ ਉਹਦੇ ਪਿੰਡ ਦੇ ਵਿੱਚ ਪਹੁੰਚਦੀ ਹੈ ਤੇ ਉੱਥੇ ਵੀ ਜਿਹੜਾ ਉਦੇਸ਼ ਯਾਦਵ ਨਹੀਂ ਹੁੰਦਾ। ਹੁਣ ਇੱਕ ਤਰੀਕੇ ਨਾਲ ਪੁਲਿਸ ਨੂੰ ਯਕੀਨ ਆਉਣ ਲੱਗ ਜਾਂਦਾ ਵੀ ਇਹ ਸਾਰਾ ਕੁਝ ਕੀਤਾ ਕਰਾਇਆ ਉਦੇਸ਼ ਯਾਦਵ ਦਾ। ਉਦੋਂ ਬਾਅਦ ਜਿਹੜੀ ਪੁਲਿਸ ਹੁੰਦੀ ਹੈ ਉਹਨੂੰ ਛੇਤੀ ਜਦੋਂ ਪ੍ਰੈਸ਼ਰ ਆਪਣਾ ਚਾਰੇ ਪਾਸੇ ਬਣਾਉਂਦੀ ਹੈ, ਮੁਖਬਰਾਂ ਦਾ ਜਾਲ ਵਿਛਾਉਂਦੀ ਹੈ ਤੇ ਹਿਸਾਰ ਦੇ ਵਿੱਚੋਂ ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਗ੍ਰਿਫਤਾਰ ਤੋਂ ਬਾਅਦ ਹੁਣ ਉਹਦੀ ਪੁੱਛਗਿੱਛ ਹੁੰਦੀ ਹੈ, ਉਹਦੀ ਮਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਉਹਦੀ ਪਤਨੀ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ, ਸਾਰਿਆਂ ਦੇ ਬਿਆਨ ਦਰਜ ਕੀਤੇ ਜਾਂਦੇ ਨੇ ਤੇ ਜਿਹੜੀ ਅਸਲ ਕਹਾਣੀ ਹੈ ਉਹ ਫਿਰ ਉਦੇਸ਼ ਯਾਦਵ ਤੋਂ ਪੁੱਛੀ ਜਾਂਦੀ ਹੈ। ਤੇ ਇਹਦੇ ਵਿੱਚੋਂ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ ਉਹ ਵੀ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀ ਸੀ ਵੀ ਪੜ੍ਹੇ ਲਿਖੇ ਜਵਾਕਾਂ ਦੇ ਜਿਹੜੇ ਦਿਮਾਗ ਨੇ ਉਹ ਵੀ ਕਿਸ ਤਰੀਕੇ ਨਾਲ ਚੱਲਦੇ ਨੇ, ਕਿੱਧਰ ਨੂੰ ਚੱਲਦੇ ਨੇ, ਸਮਝ ਤੋਂ ਪਰੇ ਦੀ ਗੱਲ ਹੈ। ਫਿਰ ਜਿਹੜੀ ਇੱਥੇ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਇਹ ਕਹਾਣੀ ਦੀ ਸ਼ੁਰੂਆਤ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੁੰਦੀ ਹੈ, ਕਰੀਬ ਸੱਤ ਅੱਠ ਸਾਲ ਪਹਿਲਾਂ। ਹੁਣ ਸਭ ਤੋਂ ਜਿਹੜੀ ਮੇਨ ਗੱਲ ਸੀ ਵੀ ਕੁੜੀ ਰਹਿਣ ਵਾਲੀ ਰਾਜਸਥਾਨ ਕੋਟਪੁਤਲੀ ਦੇ ਅਨੰਤਪੁਰਾ ਪਿੰਡ ਦੀ, ਤੇ ਉਹ ਦਿੱਲੀ ਆਉਂਦੀ ਹੈ ਟੈਸਟ ਦੇਣ ਲਈ, ਪਰ ਹਿਸਾਰ ਦੇ ਵਿੱਚ ਮਿਲਦੀ ਹੈ ਜਲੀ ਹੋਏ ਹਾਲਾਤ ਦੇ ਵਿੱਚ। ਹੁਣ ਜਦੋਂ ਪੁਲਿਸ ਇਹਨਾਂ ਕੜੀਆਂ ਨੂੰ ਜੋੜਦੀ ਹੈ ਤੇ ਜਦੋਂ ਪੁੱਛਗਿੱਛ ਕਰਦੀ ਹੈ, ਪੁਲਿਸ ਨੂੰ ਪਤਾ ਲੱਗਦਾ ਹੈ ਵੀ ਇਹਨਾਂ ਦੀ ਆਪਸ ਦੇ ਵਿੱਚ ਰਿਸ਼ਤੇਦਾਰੀ ਹੁੰਦੀ ਹੈ। ਹੁਣ ਰਿਸ਼ਤੇਦਾਰੀ ਸੀ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਦੀ ਜਿਹੜੀ ਮੁਲਾਕਾਤ ਹੁੰਦੀ ਹੈ ਪਹਿਲੀ ਵਾਰ ਉਦੇਸ਼ ਯਾਦਵ ਦੀ ਤੇ ਭਾਵਨਾ ਯਾਦਵ, ਜਿਹੜੀ ਕਿ ਜਲਣ ਵਾਲੀ ਲੜਕੀ ਸੀ, ਇੱਕ ਵਿਆਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਆਪਸ ਦੇ ਵਿੱਚ ਦੂਰ ਦੀ ਰਿਸ਼ਤੇਦਾਰੀ ਸੀ, ਇੱਕ ਵਿਆਹ ਦੇ ਵਿੱਚ ਇਕੱਠੇ ਹੁੰਦੇ ਨੇ।
ਉੱਥੇ ਪਹਿਲੀ ਮੁਲਾਕਾਤ ਦੇ ਵਿੱਚ ਇਹਨਾਂ ਦੀ ਦੋਸਤੀ ਹੁੰਦੀ ਹੈ। ਉਸ ਤੋਂ ਬਾਅਦ ਇੱਕ ਦੂਜੇ ਨੂੰ ਨੰਬਰ ਦਿੱਤੇ ਜਾਂਦੇ ਨੇ, ਦੋਸਤੀ ਇਹਨਾਂ ਦੀ ਪਿਆਰ ਦੇ ਵਿੱਚ ਬਦਲਦੀ ਹੈ। ਉਹ ਪਿਆਰ ਇੰਨੀ ਅੱਗੇ ਚਲਾ ਜਾਂਦਾ ਵੀ ਜਿਹੜੀ ਗੱਲ ਹੁੰਦੀ ਹੈ ਉਹ ਵਿਆਹ ਤੱਕ ਪਹੁੰਚਦੀ ਹੈ। ਹੁਣ ਇਧਰੋਂ ਜਿਹੜੇ ਘਰ ਦੇ ਸੀ, ਕਿਉਂਕਿ ਮੁੰਡੇ ਦੀ ਜੌਬ ਲੱਗ ਚੁੱਕੀ ਸੀ, ਰਿਸ਼ਤੇ ਆਉਣੇ ਸ਼ੁਰੂ ਹੋ ਜਾਂਦੇ ਨੇ ਤੇ ਜਦੋਂ ਰਿਸ਼ਤਾ ਕਰਨ ਲੱਗਦੇ ਨੇ ਉਦੋਂ ਪਤਾ ਲੱਗਦਾ ਵੀ ਭਾਵਨਾ ਦੇ ਨਾਲ ਇਹਨਾਂ ਦੀ ਜਿਹੜੀ ਇਹ ਗੱਲਬਾਤ ਚੱਲਦੀ ਹੈ ਤੇ ਇਹ ਆਪਸ ਦੇ ਵਿੱਚ ਵਿਆਹ ਕਰਾਉਣਾ ਚਾਹੁੰਦੇ ਨੇ। ਹੁਣ ਜਿਹੜੇ ਉਦੇਸ਼ ਯਾਦਵ ਹੁੰਦਾ, ਇਹਦੇ ਘਰ ਦੇ ਮੰਨ ਜਾਂਦੇ ਨੇ ਤੇ ਰਿਸ਼ਤੇਦਾਰਾਂ ਦੇ ਥਰੂ ਜਿਹੜੀ ਸਾਂਝੀ ਰਿਸ਼ਤੇਦਾਰੀ ਹੁੰਦੀ ਹੈ, ਰਿਸ਼ਤਾ ਭੇਜਦੇ ਨੇ ਆਪਣੇ ਲੜਕੇ ਉਦੇਸ਼ ਯਾਦਵ ਦਾ ਭਾਵਨਾ ਦੇ ਘਰ। ਪਰ ਉੱਥੇ ਇਹਦੀ ਜਿਹੜੀ ਮਾਂ ਹੁੰਦੀ ਹੈ ਭਾਵਨਾ ਯਾਦਵ ਦੀ, ਗਾਇਤਰੀ ਯਾਦਵ, ਉਹ ਜਵਾਬ ਦੇ ਦਿੰਦੀ ਹੈ। ਉਹਦਾ ਕਹਿਣਾ ਹੁੰਦਾ ਹੈ ਵੀ ਮੇਰੀ ਲੜਕੀ ਜਿਹੜੀ ਹੈ ਉਹ ਐਮ ਬੀ ਬੀ ਐਸ ਦੀ ਤਿਆਰੀ ਕਰ ਰਹੀ ਹੈ, ਉਹਨੇ ਐਮ ਬੀ ਬੀ ਐਸ ਕਰਨਾ, ਉਹਨੇ ਡਾਕਟਰ ਬਣਨਾ ਤੇ ਇੱਕ ਕਲਰਕ ਦੇ ਨਾਲ ਉਹਦੀ ਜੋੜੀ ਮੈਨੂੰ ਨਾ ਤਾਂ ਜੱਚਦੀ ਹੈ ਤੇ ਨਾ ਹੀ ਇਹ ਫਿੱਟ ਬੈਠਦੀ ਹੈ। ਉਸ ਤੋਂ ਬਾਅਦ ਜਿਹੜੀ ਭਾਵਨਾ ਯਾਦਵ ਹੁੰਦੀ ਹੈ ਇਹ ਫਿਲੀਪੀਨਸ ਚਲੀ ਜਾਂਦੀ ਹੈ ਐਮ ਬੀ ਬੀ ਐਸ ਦੀ ਪੜ੍ਹਾਈ ਕਰਨ ਵਾਸਤੇ ਤੇ ਉਦੇਸ਼ ਯਾਦਵ ਜਿਹੜਾ ਹੁੰਦਾ, ਹੁਣ ਨੌਕਰੀ ਲੱਗੀ ਸੀ, ਸਰਕਾਰੀ ਨੌਕਰੀ ਸੀ, ਇਹਨੂੰ ਰਿਸ਼ਤੇ ਆਉਣੇ ਸ਼ੁਰੂ ਹੁੰਦੇ ਨੇ। ਪਰ ਭਾਵਨਾ ਯਾਦਵ ਉੱਥੇ ਜਾ ਕੇ ਵੀ ਇਹਦੀ ਮਾਂ ਨੂੰ ਫੋਨ ਕਰਦੀ ਹੈ, ਉਦੇਸ਼ ਯਾਦਵ ਨੂੰ ਵੀ ਫੋਨ ਕੀਤੇ ਜਾਂਦੇ ਨੇ, ਇਹਦੇ ਨਾਲ ਫਿਰ ਵੀ ਟੱਚ ਦੇ ਵਿੱਚ ਹੁੰਦੀ ਹੈ ਤੇ ਫਿਰ ਮਾਂ ਨੂੰ ਵੀ ਫੋਨ ਕਰਕੇ ਕਿਹਾ ਜਾਂਦਾ ਹੈ ਵੀ ਮੇਰਾ ਰਿਸ਼ਤਾ ਆਪਣੇ ਬੇਟੇ ਉਦੇਸ਼ ਯਾਦਵ ਨਾਲ ਕਰ ਦਿਓ, ਮੇਰਾ ਇਹਦੇ ਨਾਲ ਵਿਆਹ ਕਰ ਦਿਓ, ਨਹੀਂ ਤਾਂ ਮੈਂ ਕੁਝ ਵੀ ਕਰ ਸਕਦੀ ਹਾਂ, ਮੈਂ ਇਹਦੇ ਬਿਨਾਂ ਨਹੀਂ ਰਹਿ ਸਕਦੀ। ਤੇ ਇਹਦਾ ਕਹਿਣਾ ਹੁੰਦਾ ਹੈ ਵੀ ਤੂੰ ਡਾਕਟਰ ਬਣ ਰਹੀ ਹੈ, ਮੇਰਾ ਮੁੰਡਾ ਕਲਰਕ ਹੈ, ਤੁਹਾਡਾ ਕੀ ਮੇਲ ਆਪਸ ਦੇ ਵਿੱਚ? ਉਹਦਾ ਕਹਿਣਾ ਮੈਨੂੰ ਇਹਦੇ ਨਾਲ ਕੋਈ ਮੈਟਰ ਨਹੀਂ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਫਿਰ ਉਦੇਸ਼ ਯਾਦਵ ਦੀ ਮਾਂ ਦਾ ਜਿਹੜੇ ਬਿਆਨ ਉਹਨੇ ਪੁਲਿਸ ਨੂੰ ਦਿੱਤੇ ਨੇ, ਉਹਦਾ ਕਹਿਣਾ ਹੁੰਦਾ ਵੀ ਮੇਰਾ ਭਾਵਨਾ ਯਾਦਵ ਨੂੰ ਕਹਿਣਾ ਸੀ ਵੀ ਅਸੀਂ ਇੱਕ ਆਮ ਪਰਿਵਾਰ ਹਾਂ, ਮੈਨੂੰ ਉਹ ਨੂੰਹ ਚਾਹੀਦੀ ਹੈ ਜਿਹੜੀ ਘਰ ਦਾ ਕੰਮ ਕਰੇ, ਮੇਰੇ ਨਾਲ ਹੱਥ ਵਟਾਵੇ, ਤੂੰ ਇੱਕ ਡਾਕਟਰ ਹੈ, ਤੂੰ ਇਹ ਸਾਰਾ ਕੁਝ ਨਹੀਂ ਕਰ ਸਕਦੀ। ਤਾਂ ਉਹਦਾ ਕਹਿਣਾ ਹੁੰਦਾ ਵੀ ਮੈਨੂੰ ਸਾਰੇ ਕੰਮ ਆਉਂਦੇ ਨੇ, ਮੈਂ ਸਾਰਾ ਕੁਝ ਕਰ ਸਕਦੀ ਹਾਂ। ਹੁਣ ਜਦੋਂ ਇਹ ਗੱਲਾਂ ਸਾਰੀਆਂ ਹੁੰਦੀਆਂ ਨੇ, ਉਸ ਤੋਂ ਬਾਅਦ ਉਦੇਸ਼ ਯਾਦਵ ਦੀ ਮਾਂ ਦਾ ਕਹਿਣਾ ਹੁੰਦਾ ਵੀ ਅਸੀਂ ਰਿਸ਼ਤਾ ਭੇਜਿਆ ਸੀ, ਤੇਰੀ ਮਾਂ ਨੇ ਰਿਸ਼ਤਾ ਜਿਹੜਾ ਉਹ ਵਾਪਸ ਮੋੜਿਆ, ਸਾਡੇ ਵੱਲੋਂ ਤਾਂ ਜਿਹੜੀ ਹਾਂ ਹੀ ਸੀ। ਹੁਣ ਇੱਥੇ ਉਦੇਸ਼ ਯਾਦਵ ਦੀ ਮਾਂ ਦਾ ਕਹਿਣਾ ਇਹ ਵੀ ਸੀ ਵੀ ਭਾਵਨਾ ਯਾਦਵ ਨੇ ਆਪਣੇ ਘਰ ਦੇ ਵਿੱਚ ਵੀ ਇਹਨਾਂ ਦੀ ਲੜਾਈ ਹੁੰਦੀ ਹੈ, ਉਹਦਾ ਕਹਿਣਾ ਹੁੰਦਾ ਵੀ ਮੈਂ ਉਦੇਸ਼ ਯਾਦਵ ਦੇ ਨਾਲ ਹੀ ਵਿਆਹ ਕਰਾਉਣਾ ਹੈ। ਲੜਾਈਆਂ ਹੁੰਦੀਆਂ ਨੇ। ਉਸ ਤੋਂ ਬਾਅਦ ਜਿਹੜੀ ਭਾਵਨਾ ਯਾਦਵ ਦੀ ਮਾਂ ਹੁੰਦੀ ਹੈ ਗਾਇਤਰੀ ਯਾਦਵ, ਉਹਦਾ ਵੀ ਫਿਰ ਕਹਿਣਾ ਹੁੰਦਾ ਵੀ ਜੇ ਤੂੰ ਉਹਦੇ ਨਾਲ ਵਿਆਹ ਕਰਾਏਂਗੀ ਤੇ ਮੈਂ ਕੁਝ ਖਾ ਕੇ ਮਰਾਂਗੀ। ਇਹ ਸਾਰਾ ਕੁਝ ਇਹਨਾਂ ਦੇ ਘਰ ਹੁੰਦਾ। ਉਸ ਤੋਂ ਬਾਅਦ ਫਿਰ ਭਾਵਨਾ ਨੂੰ ਪੁੱਛਿਆ ਜਾਂਦਾ, ਇਹਨਾਂ ਦੀ ਜਿਹੜੀ ਵਿਚਕਾਰ ਰਿਸ਼ਤੇਦਾਰੀ ਹੁੰਦੀ ਹੈ, ਸਾਂਝੀ ਰਿਸ਼ਤੇਦਾਰੀ ਹੁੰਦੀ ਹੈ, ਕਿਉਂਕਿ ਜਿਹੜੀ ਇਹਨਾਂ ਦੀ ਸਾਂਝੀ ਰਿਸ਼ਤੇਦਾਰੀ ਸੀ ਉਹ ਉਦੇਸ਼ ਯਾਦਵ ਦੀ ਮਾਮੀ ਲੱਗਦੀ ਸੀ ਤੇ ਜਿਹੜੀ ਭਾਵਨਾ ਯਾਦਵ ਸੀ ਇਹ ਉਹਦੇ ਚਾਚੇ ਦੀ ਬੇਟੀ ਸੀ। ਉਹ ਫਿਰ ਭਾਵਨਾ ਨੂੰ ਪੁੱਛਦੀ ਹੈ ਵੀ ਹੁਣ ਰਿਸ਼ਤੇ ਆ ਰਹੇ ਨੇ, ਇਹਨਾਂ ਨੇ ਰਿਸ਼ਤਾ ਕਰਨਾ, ਜੇ ਤੁਹਾਡਾ ਕੋਈ ਵਿਚਾਰ ਹੈ ਤਾਂ ਹੁਣ ਦੱਸ ਦਿਓ। ਤੇ ਭਾਵਨਾ ਯਾਦਵ ਦਾ ਕਹਿਣਾ ਹੁੰਦਾ ਵੀ ਜੋ ਮੇਰੀ ਮਾਂ ਦਾ ਫੈਸਲਾ ਉਹ ਮੇਰਾ ਆਖਰੀ ਫੈਸਲਾ।
ਹੁਣ ਇਸ ਤੋਂ ਬਾਅਦ ਇਹ ਚੈਪਟਰ ਕਲੋਜ਼ ਹੋ ਜਾਂਦਾ ਕਿਉਂਕਿ ਉਹ ਫਿਲੀਪੀਨਸ ਦੇ ਵਿੱਚ ਪੜ੍ਹਾਈ ਕਰਦੀ ਹੁੰਦੀ ਹੈ। ਫਿਰ ਉਦੇਸ਼ ਦੀ ਮਾਂ ਵੱਲੋਂ ਫੋਨ ਕੀਤਾ ਜਾਂਦਾ ਭਾਵਨਾ ਯਾਦਵ ਨੂੰ, ਤੇ ਉਹਦਾ ਕਹਿਣਾ ਹੁੰਦਾ ਵੀ ਹੁਣ ਰਿਸ਼ਤੇ ਆ ਰਹੇ ਨੇ, ਜੇ ਤੂੰ ਵਿਆਹ ਕਰਾਉਣਾ ਚਾਹੁੰਦੀ ਹੈ ਤੇ ਅਸੀਂ ਇੱਕ ਵਾਰੀ ਰਿਸ਼ਤਾ ਭੇਜਿਆ ਸੀ, ਤੇਰੀ ਮਾਂ ਨੇ ਜਵਾਬ ਦਿੱਤਾ, ਹੁਣ ਜੇ ਤੇਰੇ ਮਾਂ-ਬਾਪ ਸਾਡੇ ਘਰ ਰਿਸ਼ਤਾ ਲੈ ਕੇ ਆਉਂਦੇ ਨੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤੇਰੇ ਕੋਲ ਸਿਰਫ ਪੰਦਰਾਂ ਦਿਨ ਦਾ ਟਾਈਮ ਹੈ। ਉਹ ਟਾਈਮ ਉਹਨੂੰ ਦਿੱਤਾ ਜਾਂਦਾ, ਪਰ ਉਦੋਂ ਬਾਅਦ ਨਾ ਤਾਂ ਕੋਈ ਫੋਨ ਕਾਲ ਆਉਂਦੀ ਹੈ ਤੇ ਨਾ ਕੋਈ ਅੱਗੇ ਗੱਲ ਚੱਲਦੀ ਹੈ। ਫਿਰ ਮਾਰਚ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਉਦੇਸ਼ ਦੇ ਘਰ ਦੇ ਹੁੰਦੇ ਨੇ, ਉਹਦਾ ਰਿਸ਼ਤਾ ਕੀਤਾ ਜਾਂਦਾ ਨਿੱਕੀ ਯਾਦਵ ਦੇ ਨਾਲ, ਤੇ ਦਸੰਬਰ ਦੋ ਹਜ਼ਾਰ ਇੱਕੀ ਦੇ ਵਿੱਚ ਨਿੱਕੀ ਯਾਦਵ ਦਾ ਤੇ ਉਦੇਸ਼ ਯਾਦਵ ਦਾ ਵਿਆਹ ਹੋ ਜਾਂਦਾ। ਹੁਣ ਪਤੀ ਪਤਨੀ ਆਪਣੇ ਰਿਸ਼ਤੇ ਦੇ ਵਿੱਚ ਖੁਸ਼ ਹੁੰਦੇ ਨੇ, ਮਾਂ ਖੁਸ਼ ਹੁੰਦੀ ਹੈ, ਪੂਰਾ ਪਰਿਵਾਰ ਖੁਸ਼ ਹੁੰਦਾ, ਤੇ ਦੂਜਾ ਚੈਪਟਰ ਜਿਹੜਾ ਭਾਵਨਾ ਯਾਦਵ ਦਾ ਕਲੋਜ਼ ਹੋ ਜਾਂਦਾ, ਉਹ ਫਿਲੀਪੀਨਸ ਦੇ ਵਿੱਚ ਆਪਣੀ ਪੜ੍ਹਾਈ ਕਰਦੀ ਹੁੰਦੀ ਹੈ। ਫਿਰ ਇਹਨਾਂ ਦੇ ਘਰ ਇੱਕ ਬੱਚੇ ਦਾ ਜਨਮ ਹੁੰਦਾ ਤੇ ਪਰਿਵਾਰ ਦੇ ਵਿੱਚ ਹੋਰ ਖੁਸ਼ੀਆਂ ਆਉਂਦੀਆਂ ਨੇ। ਉਦੇਸ਼ ਯਾਦਵ ਹਿਸਾਰ ਦੇ ਵਿੱਚ ਜੌਬ ਕਰਦਾ ਹੈ, ਉੱਥੇ ਰੁਕਦਾ ਆਪਣੇ ਕੁਆਟਰ ਦੇ ਵਿੱਚ, ਤੇ ਜਦੋਂ ਟਾਈਮ ਲੱਗਦਾ ਉਦੋਂ ਆਪਣੇ ਘਰ ਰਵਾੜੀ ਆ ਜਾਂਦਾ। ਇਹਦੀ ਇਹ ਜ਼ਿੰਦਗੀ ਸਾਰੀ ਚੱਲਦੀ ਹੁੰਦੀ ਹੈ, ਪਰ ਇਹ ਇਹਨਾਂ ਦੀ ਜ਼ਿੰਦਗੀ ਜਿਹੜੀ ਹੈ ਥੋੜੀ ਦੇਰ ਚੱਲਦੀ ਹੈ, ਇਹਨਾਂ ਦੀਆਂ ਖੁਸ਼ੀਆਂ ਥੋੜੀ ਦੇਰ ਰਹਿੰਦੀਆਂ ਨੇ। ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਭਾਵਨਾ ਯਾਦਵ ਹੁੰਦੀ ਹੈ, ਉਹ ਆਪਣੀ ਪੜ੍ਹਾਈ ਖਤਮ ਕਰਕੇ ਇੰਡੀਆ ਦੀ ਧਰਤੀ ਤੇ ਵਾਪਸ ਆਉਂਦੀ ਹੈ। ਹੁਣ ਇੱਥੇ ਆਉਣ ਸਾਰ ਉਹਦਾ ਫਿਰ ਜਿਹੜਾ ਪੁਰਾਣਾ ਪਿਆਰ ਹੈ ਉਹ ਫਿਰ ਜਾਗਦਾ ਤੇ ਉਹ ਕੰਟੈਕਟ ਕਰਨਾ ਸ਼ੁਰੂ ਕਰਦੀ ਹੈ ਉਦੇਸ਼ ਯਾਦਵ ਦੇ ਨਾਲ। ਹੁਣ ਉਦੇਸ਼ ਯਾਦਵ ਨਾਲ ਜਦੋਂ ਕੰਟੈਕਟ ਕਰਦੀ ਉਹਦਾ ਕਹਿਣਾ ਹੁੰਦਾ ਵੀ ਮੇਰਾ ਵਿਆਹ ਹੋ ਚੁੱਕਿਆ, ਮੇਰਾ ਬੱਚਾ ਹੈ, ਤੇ ਹੁਣ ਇਹ ਆਪਣੇ ਰਿਸ਼ਤੇ ਦਾ ਕੁਝ ਨਹੀਂ ਹੋ ਸਕਦਾ। ਉਹ ਉਹਨੂੰ ਇਗਨੋਰ ਕਰਨਾ ਸ਼ੁਰੂ ਕਰਦਾ, ਉਹਦੇ ਨੰਬਰ ਬਲੌਕ ਕਰ ਦਿੱਤੇ ਜਾਂਦੇ ਨੇ। ਉਹ ਵਾਰ-ਵਾਰ ਨਵੇਂ ਨੰਬਰ ਤੋਂ ਫੋਨ ਮਿਲਾਉਂਦੀ ਹੈ, ਪਰ ਉਹ ਵਾਰ-ਵਾਰ ਜਦੋਂ ਉਹਨੂੰ ਇਗਨੋਰ ਕਰਦਾ ਤੇ ਭਾਵਨਾ ਯਾਦਵ ਇੱਧਰ ਆ ਕੇ ਐਮ ਸੀ ਆਈ ਦੀ ਤਿਆਰੀ ਕਰਦੀ ਹੁੰਦੀ ਹੈ, ਉਹਦੇ ਨੇ ਟੈਸਟ ਦੇਣੇ ਹੁੰਦੇ ਨੇ, ਆਨਲਾਈਨ ਕਲਾਸਾਂ ਲੈਂਦੀ ਹੁੰਦੀ ਹੈ ਤੇ ਹਰ ਹਫਤੇ ਇਹਦਾ ਦਿੱਲੀ ਆ ਕੇ ਇਹ ਟੈਸਟ ਦਿੰਦੀ ਹੈ। ਉੱਥੇ ਆ ਕੇ ਆਪਣੀ ਭੈਣ ਕੋਲ ਰਹਿੰਦੀ ਹੈ। ਇਹ ਸਾਰਾ ਕੁਝ ਚੱਲਦਾ ਹੁੰਦਾ। ਹੁਣ ਜਦੋਂ ਬਿਲਕੁਲ ਉਦੇਸ਼ ਯਾਦਵ ਇਗਨੋਰ ਕਰਨਾ ਸ਼ੁਰੂ ਕਰਦਾ ਤੇ ਫਿਰ ਭਾਵਨਾ ਕੀ ਕਰਦੀ ਹੈ, ਇਹ ਡਾਇਰੈਕਟ ਨਿੱਕੀ ਯਾਦਵ ਉਦੇਸ਼ ਦੀ ਪਤਨੀ ਨੂੰ ਫੋਨ ਕਰਦੀ ਹੈ, ਉਹਨੂੰ WhatsApp ਕਾਲ ਕੀਤੀ ਜਾਂਦੀ ਹੈ, ਉਹਨੂੰ WhatsApp ਤੇ ਚੈਟ ਕੀਤੀ ਜਾਂਦੀ ਹੈ। ਉਹਨੂੰ ਕਿਹਾ ਜਾਂਦਾ ਵੀ ਮੈਨੂੰ ਇੱਕ ਵਾਰੀ ਜਿਹੜਾ ਉਦੇਸ਼ ਯਾਦਵ ਨਾਲ ਗੱਲ ਕਰਾ ਦਿਓ, ਮੈਨੂੰ ਇੱਕ ਵਾਰੀ ਉਹਦੇ ਨਾਲ ਮਿਲਣਾ, ਨਹੀਂ ਤਾਂ ਮੈਂ ਕੁਝ ਵੀ ਕਰ ਸਕਦੀ ਹਾਂ, ਮੇਰੇ ਹਾਲਾਤ ਬੜੇ ਖਰਾਬ ਨੇ, ਮੈਂ ਉਹਨੂੰ ਮਿਲਣਾ ਚਾਹੁੰਦੀ ਹਾਂ। ਹੁਣ ਕੋਈ ਵੀ ਪਤਨੀ ਇਹ ਗੱਲ ਨਹੀਂ ਬਰਦਾਸ਼ਤ ਕਰ ਸਕਦੀ ਤੇ ਇਹਨਾਂ ਦੀ ਬਹੁਤ ਲੰਬੀ ਚੌੜੀ ਚੈਟਿੰਗ ਹੁੰਦੀ ਹੈ। ਉਹਦੀ ਪਤਨੀ ਵੱਲੋਂ ਕਿਹਾ ਜਾਂਦਾ ਵੀ ਤੁਸੀਂ ਵਾਰ-ਵਾਰ ਉਹਨੂੰ ਨੰਬਰ ਬਦਲ ਕੇ ਜਿਹੜਾ ਫੋਨ ਕਰਦੇ ਹੋ, ਸਹੀ ਗੱਲ ਹੈ। ਤੇ ਇੱਥੇ ਚੈਟਿੰਗ ਦੇ ਵਿੱਚ ਜਿਹੜੀ ਕਿ ਨਿੱਕੀ ਯਾਦਵ ਨੇ ਸੱਠ ਪੇਜ ਦੀ ਜਿਹੜੀ ਚੈਟਿੰਗ ਹੁੰਦੀ ਹੈ ਉਹ ਹਿਸਾਰ ਪੁਲਿਸ ਨੂੰ ਸੌਂਪਦੀ ਹੈ, ਜਿਹੜੀ ਨਿੱਕੀ ਯਾਦਵ ਤੇ ਭਾਵਨਾ ਯਾਦਵ ਦੇ ਵਿੱਚ ਆਪਸ ਦੇ ਵਿੱਚ ਹੁੰਦੀ ਹੈ। ਤਾਂ ਉੱਥੇ ਭਾਵਨਾ ਯਾਦਵ ਦਾ ਕਹਿਣਾ ਹੁੰਦਾ ਵੀ ਨਹੀਂ, ਇਹ ਠੀਕ ਨਹੀਂ ਹੈ, ਮੈਨੂੰ ਪਤਾ, ਪਰ ਮੈਂ ਮਜਬੂਰ ਹਾਂ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ। ਹੁਣ ਇਹ ਪਰਿਵਾਰ ਦਾ ਇਹ ਵੀ ਕਹਿਣਾ ਸੀ ਵੀ ਉਦੇਸ਼ ਯਾਦਵ ਤੇ ਭਾਵਨਾ ਯਾਦਵ ਵੱਲੋਂ ਦਬਾਅ ਪਾਇਆ ਜਾਂਦਾ ਵੀ ਤੂੰ ਤਲਾਕ ਲੈ ਕੇ ਤੇ ਮੇਰੇ ਨਾਲ ਵਿਆਹ ਕਰਾ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ ਤੇ ਨਿੱਕੀ ਯਾਦਵ ਦਾ ਵੀ ਬਿਆਨ ਆਉਂਦਾ ਤੇ ਉਦੇਸ਼ ਦੇ ਕਹਿਣ ਦੇ ਮੁਤਾਬਿਕ ਜੋ ਉਹਨੇ ਪੁਲਿਸ ਨੂੰ ਬਿਆਨ ਦਿੱਤੇ।
ਉਹਨਾਂ ਦੇ ਮੁਤਾਬਿਕ ਇੱਕੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਉਦੇਸ਼ ਯਾਦਵ ਆਪਣੀ ਜੌਬ ਤੇ ਜਾਂਦਾ ਹਿਸਾਰ ਦੇ ਵਿੱਚ ਤੇ ਉਸੇ ਦਿਨ ਸ਼ਾਮ ਨੂੰ ਇਹ ਵਾਪਸ ਘਰ ਆ ਜਾਂਦਾ। ਜਿਵੇਂ ਹੀ ਘਰ ਆਉਂਦਾ, ਭਾਵਨਾ ਦਾ ਮੈਸੇਜ ਆਉਂਦਾ ਤਾਂ ਉਹ ਪੁੱਛਦੀ ਹੈ ਵੀ ਉਦੇਸ਼ ਯਾਦਵ ਕਿੱਥੇ ਹੈ? ਹੁਣ ਨਿੱਕੀ ਯਾਦਵ ਦਾ ਕਹਿਣਾ ਹੁੰਦਾ ਵੀ ਇਹ ਘਰ ਹੀ ਹੈ। ਫਿਰ ਉਹ ਕਹਿੰਦੀ ਹੈ ਵੀਡੀਓ ਕਾਲ ਕਰਕੇ ਦਿਖਾਓ। ਹੁਣ ਉਹ ਕਹਿੰਦੀ ਮੈਂ ਵੀਡੀਓ ਕਾਲ ਕਰਕੇ ਤੈਨੂੰ ਕਿਉਂ ਦਿਖਾਵਾਂ, ਉਹ ਘਰ ਹੀ ਹੈ, ਮੈਂ ਵੀਡੀਓ ਕਾਲ ਨਹੀਂ ਕਰ ਸਕਦੀ। ਫਿਰ ਉਹਦਾ ਕਹਿਣਾ ਹੁੰਦਾ ਵੀ ਆਡੀਓ ਰਿਕਾਰਡਿੰਗ ਕਰਕੇ ਭੇਜੋ। ਉਹ ਕਹਿੰਦੀ ਮੈਂ ਆਪਣੇ ਪਤੀ ਦੀ ਆਡੀਓ ਰਿਕਾਰਡਿੰਗ ਕਰਕੇ ਕਿਉਂ ਭੇਜਾਂ, ਮੈਂ ਤੈਨੂੰ ਕਹਿ ਚੁੱਕੀ ਹਾਂ ਵੀ ਉਹ ਮੇਰੇ ਕੋਲ ਹੈ, ਉਹ ਘਰ ਹੈ, ਤੂੰ ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ। ਇਹਨਾਂ ਦੀ ਆਪਸ ਦੇ ਵਿੱਚ ਇਹ ਗੱਲਬਾਤ ਚੱਲਦੀ ਹੈ। ਹੁਣ ਇਹ ਜਦੋਂ ਉਦੇਸ਼ ਨੂੰ ਪਤਾ ਲੱਗਦਾ ਤਾਂ ਉਦੇਸ਼ ਬਾਈ ਤਰੀਕ ਨੂੰ ਆਪਣੀ ਡਿਊਟੀ ਤੇ ਨਹੀਂ ਜਾਂਦਾ, ਉਹ ਛੁੱਟੀ ਮਾਰਦਾ, ਆਪਣੇ ਘਰ ਦੇ ਵਿੱਚ ਹੀ ਰਹਿੰਦਾ। ਹੁਣ ਤੇਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਫਿਰ ਆਪਣੀ ਡਿਊਟੀ ਤੇ ਜਾਂਦਾ ਤੇ ਸ਼ਾਮ ਨੂੰ ਆਪਣੀ ਪਤਨੀ ਨੂੰ ਫੋਨ ਕਰਦਾ ਵੀ ਯੂਨੀਵਰਸਿਟੀ ਦੇ ਵਿੱਚ ਮੈਂ ਭਾਵਨਾ ਯਾਦਵ ਨੂੰ ਦੇਖਿਆ। ਹੁਣ ਜਦੋਂ ਇਹ ਗੱਲ ਪਤਾ ਲੱਗਦੀ ਹੈ ਤਾਂ ਨਿੱਕੀ ਯਾਦਵ ਜਿਹੜੀ ਉਦੇਸ਼ ਦੀ ਪਤਨੀ ਹੁੰਦੀ ਹੈ, ਉਹਦਾ ਕਹਿਣਾ ਹੁੰਦਾ ਵੀ ਅੱਜ ਤੁਸੀਂ ਆਪਣੇ ਕੁਆਟਰ ਤੇ ਨਾ ਜਾਇਓ, ਤੁਸੀਂ ਆਪਣੇ ਕਿਸੇ ਦੋਸਤ ਦੇ ਘਰ ਚਲੇ ਜਾਇਓ। ਤਾਂ ਉਹ ਆਪਣੇ ਕੁਆਟਰ ਤੇ ਨਹੀਂ ਜਾਂਦਾ। ਹੁਣ ਜਦੋਂ ਚੌਵੀ ਤਰੀਕ ਨੂੰ ਸਵੇਰੇ ਆਉਂਦਾ ਤਾਂ ਉਹਨੂੰ ਕੁਆਟਰ ਦੇ ਵਿੱਚ ਕੁਝ ਆਵਾਜ਼ ਸੁਣਦੀ ਹੈ। ਹੁਣ ਜਦੋਂ ਉਹ ਕੁਆਟਰ ਦੇ ਵਿੱਚ ਜਾਂਦਾ ਤਾਂ ਉੱਥੇ ਭਾਵਨਾ ਯਾਦਵ ਨੇ ਆਪਣੇ ਆਪ ਨੂੰ ਅੱਗ ਲਾਈ ਹੁੰਦੀ ਹੈ। ਹੁਣ ਇਹ ਸਾਰਾ ਕੁਝ ਦੇਖ ਕੇ ਉਦੇਸ਼ ਯਾਦਵ ਘਬਰਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਹਦੀ ਅੱਗ ਬੁਝਾਈ ਜਾਂਦੀ ਹੈ। ਫਿਰ ਉਹਨੂੰ ਲੈ ਕੇ ਹਸਪੀਟਲ ਪਹੁੰਚਦਾ, ਸੋਨੀ ਬਰਨ ਹਸਪੀਟਲ ਹਿਸਾਰ ਦੇ ਵਿੱਚ। ਉੱਥੇ ਜਾ ਕੇ ਉਹਨੂੰ ਐਡਮਿਟ ਕਰਵਾਇਆ ਜਾਂਦਾ। ਐਡਮਿਟ ਕਰਵਾਉਣ ਤੋਂ ਬਾਅਦ ਉਹਦੀ ਮਾਂ ਨੂੰ ਫੋਨ ਵੀ ਕੀਤਾ ਜਾਂਦਾ। ਹੁਣ ਮਾਂ ਨੂੰ ਜਦੋਂ ਫੋਨ ਕੀਤਾ ਜਾਂਦਾ, ਉਹਦੇ ਤੇ ਯਕੀਨ ਨਹੀਂ ਕਰਦੀ, ਕਿਉਂਕਿ ਉਹਨੂੰ ਹੁੰਦਾ ਵੀ ਮੇਰੀ ਬੇਟੀ ਜਿਹੜੀ ਹੈ ਉਹ ਦਿੱਲੀ ਗਈ ਹੈ ਤੇ ਤੇਈ ਤਰੀਕ ਨੇ ਉਹਨੂੰ ਮੈਨੂੰ ਫੋਨ ਕੀਤਾ ਵੀ ਮੈਂ ਚੌਵੀ ਤਰੀਕ ਨੂੰ ਵਾਪਸ ਆ ਜਾਵਾਂਗੀ, ਤੇ ਉਹ ਹਿਸਾਰ ਦੇ ਵਿੱਚ ਕਿਵੇਂ ਹੋ ਸਕਦੀ ਹੈ, ਵੀ ਮੈਨੂੰ ਮਜ਼ਾਕ ਕੀਤਾ ਜਾ ਰਿਹਾ। ਪਰ ਬਾਅਦ ਦੇ ਵਿੱਚ ਇਹ ਸਾਰੀਆਂ ਗੱਲਾਂ ਸੱਚ ਨਿਕਲਦੀਆਂ ਨੇ। ਹੁਣ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੁੰਦਾ ਉਦੇਸ਼ ਯਾਦਵ। ਉਦੇਸ਼ ਯਾਦਵ ਨੂੰ ਉਹਦੇ ਕੁਆਟਰ ਤੇ ਲੈ ਕੇ ਜਾਇਆ ਜਾਂਦਾ। ਉੱਥੇ ਪੂਰਾ ਸੀਨ ਉੱਤੇ ਜਦੋਂ ਪੁੱਛਿਆ ਜਾਂਦਾ ਤਾਂ ਦੇਖਿਆ ਜਾਂਦਾ ਵੀ ਜਿਹੜੇ ਪਿਛਲੇ ਪਾਸੇ ਕੁਝ ਇੱਟਾਂ ਲੱਗੀਆਂ ਹੁੰਦੀਆਂ ਨੇ ਕੰਧ ਨਾਲ, ਉਦੇਸ਼ ਯਾਦਵ ਦਾ ਕਹਿਣਾ ਹੁੰਦਾ ਵੀ ਅੱਗੋਂ ਆਉਣ ਦਾ ਰਸਤਾ ਨਹੀਂ ਸੀ, ਉਹ ਪਿੱਛੋਂ ਕੰਧ ਟੱਪ ਕੇ ਆਈ ਹੈ ਇਸ ਇੱਟਾਂ ਦੇ ਰਾਹੀਂ। ਹੁਣ ਗੱਲ ਇਹ ਹੈ ਵੀ ਉਹਨੇ ਆਪਣੇ ਆਪ ਨੂੰ ਅੱਗ ਲਾਈ ਜਾਂ ਉੱਥੇ ਅੰਦਰ ਉਦੇਸ਼ ਯਾਦਵ ਨੇ ਉਹਨੂੰ ਅੱਗ ਲਾਈ, ਕੀ ਹਾਲਾਤ ਬਣੇ ਇਹ ਗੱਲ ਦਾ ਦੋਨਾਂ ਨੂੰ ਪਤਾ ਹੈ ਤੇ ਦੋਨਾਂ ਦੇ ਵਿੱਚੋਂ ਜਿਹੜੀ ਭਾਵਨਾ ਯਾਦਵ ਹੈ ਉਹ ਹੁਣ ਦੁਨੀਆ ਤੇ ਨਹੀਂ। ਤੇ ਉਦੇਸ਼ ਯਾਦਵ ਦਾ ਕਹਿਣ ਦੇ ਮੁਤਾਬਕ ਉਹਨੇ ਅੱਗ ਆਪਣੇ ਆਪ ਨੂੰ ਲਾਈ ਤੇ ਮੈਂ ਉਦੋਂ ਬਾਅਦ ਪਹੁੰਚਿਆ। ਤੇ ਪੁਲਿਸ ਦਾ ਇਹ ਵੀ ਕਹਿਣਾ ਹੈ ਵੀ ਉਹ ਸਾਰੇ ਕਾਸੇ ਦੀ ਪੜਤਾਲ ਕਰ ਰਹੇ ਨੇ, ਜੇ ਉੱਥੇ ਕੋਈ ਕੇਨੀ ਜਾਂ ਇਹ ਪਤਾ ਲੱਗੇ ਵੀ ਜੇ ਪੈਟਰੋਲ ਭਾਵਨਾ ਯਾਦਵ ਲੈ ਕੇ ਆਈ ਹੈ ਤਾਂ ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ, ਤੇ ਜੇ ਇਹੀ ਪੈਟਰੋਲ ਜਾਂ ਡੀਜ਼ਲ ਉਦੇਸ਼ ਯਾਦਵ ਲੈ ਕੇ ਆਇਆ ਤੇ ਫਿਰ ਇਹਦੀ ਪਹਿਲਾਂ ਤੋਂ ਸੋਚੀ ਸਮਝੀ ਚਾਲ ਸੀ, ਇਹ ਅੱਗ ਇਹਨੇ ਲਾਈ ਹੈ। ਹੁਣ ਕਈਆਂ ਦਾ ਕਹਿਣਾ ਇਹ ਵੀ ਹੈ, ਗੱਲਾਂ ਇਹ ਵੀ ਨਿਕਲ ਕੇ ਆ ਰਹੀਆਂ ਨੇ ਵੀ ਜਿਹੜੀ ਭਾਵਨਾ ਯਾਦਵ ਉਹ ਕਈ ਵਾਰ ਹਿਸਾਰ ਆ ਚੁੱਕੀ ਸੀ ਤੇ ਇੱਥੇ ਉਦੇਸ਼ ਯਾਦਵ ਦੇ ਕੋਲ ਰੁਕੀ ਸੀ ਤੇ ਉਸ ਤੋਂ ਬਾਅਦ ਇਹ ਕਾਂਡ ਹੁੰਦਾ।
ਇਹ ਗੱਲਾਂ ਦੇ ਵਿੱਚ ਕਿੰਨੀ ਸੱਚਾਈ ਹੈ, ਆਉਣ ਵਾਲੀ ਜਿਹੜੀ ਜਾਂਚ ਹੈ ਉਹਦੇ ਵਿੱਚ ਪਤਾ ਲੱਗੇਗਾ।
ਕਾਰਨ ਚਾਹੇ ਜੋ ਵੀ ਰਹੇ ਹੋਣ, ਪਰ ਜਿਹੜੀ ਮਾਂ ਹੈ ਉਹ ਵੀ ਹੈਰਾਨ ਹੈ, ਪਰਿਵਾਰ ਵੀ ਹੈਰਾਨ ਹੈ ਵੀ ਜਿਹੜੀ ਉਹਨਾਂ ਦੀ ਬੇਟੀ ਸੀ ਉਹ ਦਿੱਲੀ ਦੇ ਵਿੱਚ ਟੈਸਟ ਦੇਣ ਜਾਂਦੀ ਹੈ ਤੇ ਉਹ ਹਿਸਾਰ ਪਹੁੰਚਦੀ ਹੈ। ਉਹ ਹਿਸਾਰ ਕਿਵੇਂ ਪਹੁੰਚੀ ਤੇ ਉੱਥੇ ਜਲੀ ਹਾਲਤ ਦੇ ਵਿੱਚ ਮਿਲਦੀ ਹੈ। ਹੁਣ ਪੜ੍ਹੇ ਲਿਖੇ ਜਿਹੜੇ ਜਵਾਕ ਨੇ, ਇਹਨਾਂ ਦੇ ਦਿਮਾਗ ਦੇ ਵਿੱਚ ਕੀ ਚੱਲਦਾ, ਸਮਝ ਤੋਂ ਪਰੇ ਦੀ ਗੱਲ ਹੈ ਵੀ ਇੱਕ ਮੈਰਿਡ ਜਿਹੜਾ ਬੰਦਾ ਸੀ ਔਰ ਕਲਰਕ ਸੀ, ਉਹ ਡਾਕਟਰੀ ਦੀ ਪੜ੍ਹਾਈ ਕਰ ਚੁੱਕੀ ਸੀ। ਕੋਈ ਨਾ ਕੋਈ ਕਾਰਨ ਤਾਂ ਸੀ ਜਿਹੜੀ ਭਾਵਨਾ ਯਾਦਵ ਹਿਸਾਰ ਪਹੁੰਚੀ ਹੈ। ਇਹਨਾਂ ਦੇ ਵਿੱਚ ਹੁਣ ਕੀ ਚੱਲਦਾ ਸੀ, ਇਹ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ, ਪਰ ਜ਼ਰੂਰ ਕੁਛ ਨਾ ਕੁਛ ਗਲਤ ਸੀ। ਜਿਹੜਾ ਵੀ ਅਪਰਾਧੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਪਰ ਕਿਸੇ ਬੇਗੁਨਾਹ ਨੂੰ ਸਜ਼ਾ ਨਹੀਂ ਮਿਲਣੀ ਚਾਹੀਦੀ। ਪਰ ਜੇ ਗੁਨਾਹ ਕੀਤਾ ਉਦੇਸ਼ ਯਾਦਵ ਨੇ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਜੇ ਹੁਣ ਉਹਨੇ ਆਪਣੇ ਆਪ ਅੱਗ ਲਾਈ ਹੈ ਤੇ ਇਹ ਵੀ ਪੁਲਿਸ ਬਹੁਤ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਮਾਂ-ਬਾਪ ਨੇ ਪੜ੍ਹਾਇਆ ਲਿਖਾਇਆ, ਇੰਨਾ ਪੈਸਾ ਲਾਇਆ, ਇੰਨਾ ਪੈਸਾ ਲਾ ਕੇ ਫਿਲੀਪੀਨਸ ਦੇ ਵਿੱਚ ਭੇਜਿਆ, ਉੱਥੇ ਐਮ ਬੀ ਬੀ ਐਸ ਦੀ ਪੜ੍ਹਾਈ ਕਰਾਈ, ਅਖੀਰ ਉਹਨਾਂ ਦੇ ਹੱਥ ਕੀ ਆਇਆ ਤੇ ਜਿਹੜੀ ਜਾਨ ਵੀ ਗਈ ਹੈ ਉਹ ਅੱਜ ਪੂਰੇ ਇੰਡੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਵੀ ਕਿਸ ਤਰੀਕੇ ਦੇ ਨਾਲ ਜਾਨ ਗਈ ਹੈ ਤੇ ਕਿੰਨੀਆਂ ਜ਼ਿੰਦਗੀਆਂ ਇਹਦੇ ਨਾਲ ਤਬਾਹ ਹੋਈਆਂ ਨੇ। ਜਿਹੜੇ ਵੀ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਹਮੇਸ਼ਾ ਕਦਰ ਕਰੋ, ਉਹਨਾਂ ਦੇ ਵਿੱਚ ਸੱਚਾਈ ਵਰਤੋ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।